ਜਿਹੜੀ ਆਹ ਵੀਡੀਓ ਚੱਲ ਰਹੀ ਆ ਨਾ, ਇਹ ਪੁਰਾਣੀ ਆ। ਇਹਦੇ ਵਿੱਚ ਗੁਰਦਾਸ ਮਾਨ ਤੇ ਕੰਵਰ ਗਰੇਵਾਲ ਨੇ ਸਰਸੇ ਵਾਲੇ ਦੇ ਡੇਰੇ ਤੇ ਜਾ ਕੇ ਗਾਇਆ ਸੀ। ਇਸ ਚੀਜ਼ ਨੂੰ ਉਸ ਵੇਲੇ ਬਹੁਤ ਜ਼ਿਆਦਾ ਬੇਹੱਦ ਵਿਵਾਦ ਬਣਾਇਆ ਗਿਆ। ਸਾਨੂੰ ਇੱਕ ਗੱਲ ਸਮਝਣੀ ਬਹੁਤ ਜ਼ਰੂਰੀ ਆ, ਕਲਾਕਾਰੀ, ਅਦਾਕਾਰੀ ਤੇ ਰਾਜਨੀਤੀ। ਕਲਾਕਾਰੀ, ਅਦਾਕਾਰੀ ਤੇ ਰਾਜਨੀਤੀ ਤਿੰਨੇ ਅਜਿਹੀਆਂ ਚੀਜ਼ਾਂ ਨੇ, ਜਾਂ ਫਿਰ ਕਹਿ ਲਓ ਵੀ ਅਜਿਹੇ ਕੰਮ ਨੇ ਜਿਨ੍ਹਾਂ ਵਿੱਚ ਲੋਕਾਂ ਨੂੰ ਹਰ ਇੱਕ ਦਾ ਸਨਮਾਨ, ਆਦਰ ਸਨਮਾਨ ਤੇ ਹਰੇਕ ਨੂੰ ਮੰਨ ਕੇ ਚੱਲੋ ਵੀ ਖੁਸ਼ ਕਰਨਾ ਪੈਂਦਾ। ਤੁਸੀਂ ਦੇਖਿਆ ਹੋਣਾ ਵੱਡੇ ਵੱਡੇ ਲੀਡਰ ਜਾਂ ਵੱਡੇ ਵੱਡੇ ਕਲਾਕਾਰ ਜਾਂ ਵੱਡੇ ਵੱਡੇ ਅਦਾਕਾਰਾਂ ਨੂੰ ਉਹ ਕੰਮ ਕਰਨੇ ਪੈਂਦੇ ਨੇ ਜਿਹੜੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਖਿਲਾਫ ਵੀ ਲੱਗਦੇ ਨੇ, ਪਰ ਫਿਰ ਵੀ ਉਹਨਾਂ ਨੂੰ ਕਰਨੇ ਵੀ ਪੈਂਦੇ ਨੇ। ਆਹ ਵੀਡੀਓ ਪੁਰਾਣੀ ਆ, ਜਿਵੇਂ ਤੁਹਾਨੂੰ ਮੈਂ ਸਮਝਾ ਚੁੱਕਿਆ ਕਿ ਇਹ ਪੁਰਾਣੀ ਆ। ਇਸ ਵਿੱਚ ਗੁਰਦਾਸ ਮਾਨ ਤੇ ਕੰਵਰ ਗਰੇਵਾਲ ਨੇ ਗਾਇਆ ਸੀ। ਇਸ ਗੱਲ ਨੂੰ ਸਮਝਣ ਲਈ ਇੱਕ ਛੋਟਾ ਜਿਹਾ ਨੁਕਤਾ ਗਾ। ਮੰਨ ਕੇ ਚੱਲੋ ਕੋਈ ਪੜ੍ਹ ਲਿਖ ਕੇ ਡਾਕਟਰ ਬਣ ਗਿਆ, ਕੋਈ ਕੰਮ ਸਿੱਖ ਕੇ ਰਾਜ ਮਿਸਤਰੀ ਬਣ ਗਿਆ, ਕੋਈ ਪਲੰਬਰ ਦਾ ਕੰਮ ਸਿੱਖ ਗਿਆ, ਜਾਂ ਕਹਿ ਲਓ ਕਿਸੇ ਵੀ ਹੱਥ ਦਾ ਕੰਮ ਦਾ ਮਾਹਰ ਬਣ ਗਿਆ। ਕੀ ਉਹ ਜਿੱਥੇ ਆਪਣਾ ਕੰਮ ਕਰ ਰਿਹਾ, ਡਾਕਟਰ ਆ ਜੇ ਕਿਸੇ ਨੂੰ ਦਵਾਈ ਦੇ ਰਿਹਾ ਜਾਂ ਡਾਕਟਰ ਕਿਸੇ ਨੂੰ ਦਵਾਈ ਦੇ ਰਹੀ ਆ, ਕੀ ਪਹਿਲਾਂ ਮਰੀਜ਼ ਤੋਂ ਉਸਦੀ ਜਾਤ ਪਾਤ ਜਾਂ ਧਰਮ ਪੁੱਛੇਗੀ ਵੀ ਤੂੰ ਕਿਹੜੇ ਧਰਮ ਦਾ ਜਾਂ ਕਿਹੜੀ ਜਾਤ ਦਾ, ਫਿਰ ਮੈਂ ਤੈਨੂੰ ਦਵਾਈ ਦੇਊਂਗੀ ਜਾਂ ਫਿਰ ਮੈਂ ਤੈਨੂੰ ਦਵਾਈ ਦੇਊਂਗਾ? ਜਾਂ ਕੋਈ ਕਾਰੀਗਰ ਆ, ਰਾਜ ਮਿਸਤਰੀ ਆ, ਪਲੰਬਰ ਆ, ਉਹ ਕੀ ਕਿਸੇ ਦਾ ਕੰਮ ਫੜਨ ਤੋਂ ਪਹਿਲਾਂ ਇਹ ਪੁੱਛੂਗਾ ਕਿ ਬਈ ਤੂੰ ਸਰਸੇ ਵਾਲੇ ਨੂੰ ਮੰਨਦਾ ਜਾਂ ਫਿਰ ਤੂੰ ਸਿੱਖਾਂ ਦੇ ਘਰ ਜੰਮਿਆ ਜਾਂ ਹਿੰਦੂਆਂ ਦੇ ਘਰੇ ਜੰਮਿਆ ਜਾਂ ਤੂੰ ਮੁਸਲਮਾਨਾਂ ਦੇ ਘਰੇ ਜੰਮਿਆ, ਮੈਂ ਫੇਰ ਕੰਮ ਕਰਨ ਜਾਊਂ ਤੇਰੇ ਘਰੇ? ਪਰ ਅਜਿਹਾ ਕੁਛ ਵੀ ਨਹੀਂ ਹੁੰਦਾ, ਕਿਉਂਕਿ ਸਾਨੂੰ ਕੰਮ ਮਿਲਣ ਤੱਕ ਮਤਲਬ ਆ, ਅਸੀਂ ਉੱਥੇ ਕੰਮ ਕਰਦੇ ਕਿਸ ਤਰੀਕੇ ਨਾਲ ਆ, ਗੱਲ ਇੱਥੇ ਖੜ੍ਹੀ ਆ। ਸੋ ਜੇ ਬਾਕੀ ਕਿੱਤਿਆਂ ਵਾਲੇ ਲੋਕ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਦੇ ਕਿ ਇਹ ਹਿੰਦੂ ਆ, ਇਹ ਸਿੱਖ ਆ, ਇਹ ਸਰਸੇ ਦਾ ਭਗਤ ਆ, ਇਹ ਨਿਰੰਕਾਰੀ ਆ, ਇਹ ਰਾਧਾ ਸੁਆਮੀ ਆ, ਜਾਂ ਫਿਰ ਕੋਈ ਵੀ ਆ, ਫਿਰ ਫਿਰ ਇਹ ਚੀਜ਼ ਨੂੰ ਕਲਾਕਾਰ, ਲੀਡਰ ਤੇ ਐਕਟਰ ਲੋਕ ਕਿਉਂ ਸਮਝਣ?
ਉਹਨਾਂ ਦਾ ਵੀ ਤਾਂ ਆਪਣਾ ਕਿੱਤਾ ਨਾ। ਸੋ ਉਹ ਵੀ ਜਿੱਥੋਂ ਉਹਨਾਂ ਨੂੰ ਚਾਰ ਪੈਸੇ ਮਿਲਦੇ ਨੇ, ਜਿੱਥੋਂ ਉਹਨਾਂ ਦਾ ਕੋਈ ਪ੍ਰੋਗਰਾਮ ਪੈਂਦਾ ਗਾ, ਤਾਂ ਉਹਨਾਂ ਨੇ ਉਸ ਕੰਮ ਨੂੰ ਕਰਨਾ ਹੀ ਕਰਨਾ ਗਾ। ਮੇਨ ਗੱਲ ਇੱਥੇ ਖੜ੍ਹੀ ਆ ਕਿ ਜੇ ਉਹ ਪ੍ਰੋਗਰਾਮ ਉੱਥੇ ਕਰਨ ਜਾ ਰਹੇ ਨੇ ਜਾਂ ਕੋਈ ਲੀਡਰ ਕਿਸੇ ਜਗ੍ਹਾ 'ਤੇ ਜਾ ਰਿਹਾ, ਉੱਥੇ ਜਾ ਕੇ ਉਹ ਪ੍ਰਚਾਰ ਕਿਸ ਚੀਜ਼ ਦਾ ਕਰ ਰਿਹਾ, ਗੱਲ ਇਹ ਆ ਕਿ ਉਹ ਉੱਥੇ ਜਾ ਕੇ ਉਹਨਾਂ ਨਾਲ ਜੋੜ ਰਿਹਾ ਕਿ ਜਾਂ ਉੱਥੇ ਜਾ ਕੇ ਲੋਕਾਂ ਨੂੰ ਸਹੀ ਗੱਲਾਂ ਦੇ ਸਹੀ ਗੱਲਾਂ ਦੇ ਰਸਤੇ ਪਾ ਰਿਹਾ, ਗੱਲ ਇੱਥੇ ਖੜ੍ਹੀ ਆ। ਸੋ ਕੁੱਲ ਮਿਲਾ ਕੇ ਗੱਲ ਇਹੀ ਆ ਗਾ ਕਿ ਜੇ ਤੁਸੀਂ ਅਜਿਹੀ ਜਗ੍ਹਾ 'ਤੇ ਜਾ ਵੀ ਰਹੇ ਹੋ ਤਾਂ ਉੱਥੇ ਜਾ ਕੇ ਤੁਸੀਂ ਪ੍ਰਚਾਰ ਕਿਹੜੀ ਚੀਜ਼ ਦਾ ਕਰ ਰਹੇ ਹੋ, ਗੱਲ ਇੱਥੇ ਖੜ੍ਹੀ ਆ। ਤੁਸੀਂ ਇਹਨਾਂ ਗੱਲਾਂ ਬਾਰੇ ਆਪਣੇ ਕੀ ਵਿਚਾਰ ਰੱਖਦੇ ਹੋ, ਜ਼ਰੂਰ ਕਮੈਂਟ ਕਰੋ। ਧੰਨਵਾਦ।